ਲਓ ਵੀ ਸੱਜਣੋ, ਬਰਨਾਲੇ ਦੇ ਵਿੱਚ ਇੱਕ ਐਸੇ ਡਾਕਟਰ ਆਏ ਨੇ, ਰੱਬ ਨਾ ਕਰੇ ਤੁਹਾਡੀ ਰੀੜ੍ਹ ਦੀ ਹੱਡੀ 'ਚ ਕੋਈ ਵੀ ਪ੍ਰੋਬਲਮ ਆ ਗਈ, ਕੋਈ ਸਿਰ ਦੀ ਸੱਟ ਵੱਜੀ, ਖੂਨ ਡੁੱਲਦਾ, ਉਹ ਡਾਕਟਰ ਸਾਹਿਬ ਘੱਟ ਰੇਟ 'ਚ ਸਹੀ ਇਲਾਜ ਕਰਨਗੇ। BMC ਹਸਪਤਾਲ ਬਰਨਾਲੇ 'ਚ ਪਹੁੰਚ ਗਏ, ਡਾਕਟਰ ਸਾਹਿਬ ਨਾਲ ਤੁਹਾਨੂੰ ਮਿਲਾਉਣੇ, ਆਜੋ ਅੰਦਰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮਨੀਸ਼ ਸ਼ਰਮਾ।
ਤੇ ਮੈਂ ਬਾਹਰ ਕਿਹਾ ਜੀ, ਮਤਲਬ ਕਿ ਇੱਥੇ ਰੀੜ੍ਹ ਦੀ ਹੱਡੀ ਦਾ ਇਲਾਜ ਤੇ ਸਿਰ ਦੀ ਸੱਟ ਦਾ ਕੋਈ ਇਲਾਜ ਹੈ ਨਾ ਜੀ? ਇਹ ਪੱਕਾ ਇਲਾਜ ਹੁੰਦਾ ਜੀ ਉਰੇ?
ਹਾਂਜੀ, ਰੀੜ੍ਹ ਦੀ ਹੱਡੀ 'ਚ ਆਪਣੇ ਕੋਲ ਕੋਈ ਵਜ਼ਨ ਗਿਰ ਜੇ ਰੀੜ੍ਹ ਦੀ ਹੱਡੀ ਤੇ, ਮਣਕੇ ਟੁੱਟ ਜਾਣ, ਹਿੱਲ ਜਾਣ, ਉਹਨਾਂ ਦੇ ਕਾਰਨ ਨਸਾਂ ਤੇ ਦਾਬ ਆ ਜੇ, ਜਾਂ ਫਿਰ ਕਈ ਵਾਰ ਆਪਣੇ ਕੀ ਹੁੰਦਾ ਕਿ ਲੰਬੇ ਟਾਈਮ ਤੋਂ ਰੀੜ੍ਹ ਦੀ ਹੱਡੀ ਜਾਂ ਪਿੱਠ 'ਚ ਦਰਦ ਚੱਲਦਾ ਰਹਿੰਦਾ ਹੈ।
ਜੀ ਜੀ
ਉਹ ਜਨਰਲੀ ਡਿਸਕ ਦੀ ਪ੍ਰੋਬਲਮ ਦੇ ਕਾਰਨ ਹੁੰਦਾ ਹੈ ਕਿ ਡਿਸਕ ਨਸਾਂ ਤੇ ਦਾਬ ਪਾ ਰਹੀ ਹੈ, ਤਾਂ ਉਹ ਦਰਦ ਆਪਣੀ ਢੂਈ ਚੋਂ ਨੀਚੇ ਲੱਤਾਂ ਤੱਕ ਜਾ ਰਿਹਾ ਹੈ। ਜਿਵੇਂ ਕਿ ਆਪਾਂ ਇਸ ਫੋਟੋ 'ਚ ਦੇਖ ਸਕਦੇ ਹਾਂ ਕਿ ਇੱਥੇ ਆ ਮਣਕੇ ਦਬੇ ਜਾਂ ਹਿੱਲੇ, ਤਾਂ ਉੱਥੋਂ ਦੀ ਨਸਾਂ ਨਿਕਲਦੀਆਂ, ਇੱਥੇ ਦਾਬ ਪੈਂਦਾ ਤਾਂ ਪੂਰੀ ਲੱਤ 'ਚ ਨੀਚੇ ਤੱਕ ਜਾਂਦਾ ਹੈ।
ਦਰਦ ਹੁੰਦਾ ਜੀ।
ਦਰਦ ਹੁੰਦਾ ਹੈ। ਤਾਂ ਉਸ ਨੂੰ ਆਪਾਂ ਅੱਜ ਕੱਲ੍ਹ ਮਾਡਰਨ ਸਾਇੰਸ ਵਧੀਆ ਤਰੀਕੇ ਨਾਲ ਆਪਰੇਟ ਕਰ ਸਕਦੇ ਹਾਂ। ਉਹ ਵਧੀ ਵੀ ਜਿਹੜੀ ਡਿਸਕ ਹੁੰਦੀ ਹੈ, ਉਹਨੂੰ ਨਿਕਾਲ ਸਕਦੇ ਹਾਂ ਤੇ ਨਸਾਂ ਤੇ ਦਾਬ ਹਟਾ ਸਕਦੇ ਹਾਂ।
ਮੇਨ ਪ੍ਰੋਬਲਮ ਇਹ ਹੁੰਦੀ ਹੈ ਆਪਣੇ ਪਿੰਡਾਂ 'ਚ, ਜਦੋਂ ਕਿਸੇ ਦੀ ਢੂਹੀ ਤੇ ਸੱਟ ਵੱਜਦੀ ਰੀੜ੍ਹ ਦੀ ਹੱਡੀ ਤੇ ਜੀ, ਉਹਨਾਂ ਕੋਈ ਦੇਸੀ ਇਲਾਜ ਵਰਤਦੇ ਨੇ, ਉਹਨਾਂ ਨਾਲ ਉਹ ਜ਼ਿਆਦਾ ਖਰਾਬ ਹੋ ਜਾਂਦਾ ਵੀ ਉਹ ਕਿਸ ਕਿਸ ਹੱਦ ਤੱਕ ਇਲਾਜ ਹੈ ਜੀ ਉਹ ਚੀਜ਼ ਦਾ?
ਦੇਖੋ, ਦੇਸੀ ਇਲਾਜ ਅਗਰ ਉੱਪਰ ਉੱਪਰ ਦੀ ਸੱਟ ਹੈ, ਮਾਸਪੇਸ਼ੀਆਂ ਖਿੱਚੀ ਗਈਆਂ, ਉੱਥੇ ਤੱਕ ਤਾਂ ਠੀਕ ਹੈ। ਲੇਕਿਨ ਅਗਰ ਉਹਨਾਂ ਦੇ ਕਾਰਨ ਮਣਕੇ ਹਿੱਲ ਗਏ ਜਾਂ ਫਿਰ ਡਿਸਕ ਹਿੱਲ ਗਈ, ਜਿਵੇਂ ਅੱਜ ਕੱਲ੍ਹ ਕਹਿੰਦੇ ਬਾਰੇ ਲੱਗ ਜਾਂਦੇ ਆ ਨਾ, ਤਾਂ ਉਹ 'ਚ ਡਿਸਕ ਜਿਹੜੀ ਨਿਕਲੀ ਹੁੰਦੀ ਉਹ ਉਸ 'ਚੋਂ ਨੈਗੇਟਿਵ ਪ੍ਰੈਸ਼ਰ ਲਗਾਉਂਦੇ ਆ, ਉਹ ਹੋਰ ਹਿੱਲ ਕੇ ਬਾਹਰ ਆ ਜਾਂਦੀ ਹੈ, ਉਹ ਨਸਾਂ ਤੇ ਦਾਬ ਹੋਰ ਵਧਾ ਦਿੰਦੀ ਹੈ। ਤਾਂ ਉਹ ਦੇਸੀ ਇਲਾਜ ਕੁਛ ਹੱਦ ਤੱਕ ਠੀਕ ਹੈ ਅਗਰ ਹਲਕੀ ਫੁਲਕੀ ਜਿਹੀ ਸੱਟ ਹੈ। ਲੇਕਿਨ ਜੇ ਮਣਕਿਆਂ ਦੀ ਸੱਟ ਹੈ, ਡਿਸਕ ਦੀ ਗੜਬੜ ਹੈਗੀ ਆ ਉੱਥੇ, ਫਿਰ ਆਪ ਨੂੰ ਪ੍ਰੋਪਰ ਉਸ 'ਤੇ ਟਰੀਟਮੈਂਟ ਚਾਹੀਦਾ ਹੈ। ਜੇ ਮਣਕੇ ਟੁੱਟੇ ਹੈ ਜਾਂ ਹਿੱਲੇ ਹੈ, ਤਾਂ ਉਹਦਾ ਆਪਣੇ ਇੱਥੇ ਫਿਕਸੇਸ਼ਨ ਵੀ ਹੋ ਜਾਂਦਾ ਹੈ। ਉਹਨਾਂ ਸਕਰੂ ਪਾ ਕੇ ਉਹ ਮਣਕੇ ਫਿਕਸ ਕਰ ਦਿੱਤੇ ਜਾਂਦੇ ਹੈ ਤਾਂ ਕਿ ਉਹ ਹਿੱਲਣ ਨਾ।
ਤੁਹਾਡੇ ਹਿਸਾਬ ਨਾਲ ਜਿਹਦਾ ਸਹੀ ਇਲਾਜ ਨਾ ਹੋਵੇ ਕਿਤੋਂ, ਨਾ ਮਰੀਜ਼ ਕਰਾਵੇ, ਉਹਦੇ ਨਾਲ ਹੋਰ ਪ੍ਰੋਬਲਮ ਕੀ ਹੋ ਸਕਦੀ ਹੈ?
ਦੇਖੋ, ਸਹੀ ਇਲਾਜ ਨਾ ਹੋਵੇ ਤਾਂ ਮਰੀਜ਼ਾਂ ਦੀ ਲੱਤ 'ਚ ਦਰਦ ਕੰਟੀਨਿਊ ਬਣਿਆ ਰਹਿੰਦਾ ਹੈ ਤੇ ਥੋੜ੍ਹੇ ਟਾਈਮ ਬਾਅਦ ਉਹ ਲੱਤ ਸੁੰਨ ਹੋਣ ਲੱਗ ਜਾਂਦੀ ਹੈ, ਚੱਲਣ 'ਚ ਦਿੱਕਤ ਆਉਣ ਲੱਗ ਜਾਂਦੀ ਹੈ ਤੇ ਅੱਗੇ ਜਾ ਕੇ ਪੰਜਾ ਡਿੱਗ ਜਾਂਦਾ ਹੈ ਪੈਰ ਦਾ। ਮਰੀਜ਼ ਦੱਸਦਾ ਹੈ ਕਿ ਮੇਰੇ ਤੋਂ ਹੁਣ ਚੱਪਲ ਨਹੀਂ ਪੈਂਦੀ ਜੀ, ਸਹਾਰਾ ਲਾ ਕੇ ਪਾਣੀ ਪੈਂਦੀ ਹੈ ਤੇ ਚੱਲਦੇ ਚੱਲਦੇ ਚੱਪਲ ਨਿਕਲ ਜਾਂਦੀ ਹੈ ਪੈਰਾਂ 'ਚੋਂ। ਉਸ ਸਟੇਜ ਤੇ ਜਾ ਕੇ ਵੀ ਜੇ ਬੰਦਾ ਆਪਰੇਟ ਨਾ ਕਰੇ ਤਾਂ ਉਦੋਂ ਬਾਅਦ ਕੀ ਹੁੰਦਾ, ਲੈਟਰਿਨ ਪਿਸ਼ਾਬ ਦਾ ਬੰਨ ਪੈ ਜਾਂਦਾ ਜਾਂ ਫਿਰ ਕੰਟਰੋਲ ਚਲਾ ਜਾਂਦਾ ਹੈ। ਤਾਂ ਇਹ ਬੜੀ ਪਹਿਲਾਂ ਦੀ ਆਪਣੇ ਲੋਕਾਂ ਦਾ ਦਿਮਾਗ 'ਚ ਰਹਿੰਦਾ ਸੀ ਕਿ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਹੀਂ ਕਰਾਉਣਾ, ਕੁਛ ਵੀ ਹੋ ਜਾਏ ਨਹੀਂ ਕਰਾਉਣਾ। ਬਟ ਅੱਜ ਕੱਲ੍ਹ ਦੀ ਫੈਸਿਲਿਟੀ ਮਾਡਰਨ ਸਾਇੰਸ ਦੇ ਹਿਸਾਬ ਨਾਲ ਇਹਦਾ ਬਹੁਤ ਵਧੀਆ ਇਲਾਜ ਹੁੰਦਾ ਜੀ। ਸਾਡੇ ਕੋਲ ਵੀ ਇੱਥੇ ਕਈ ਪੇਸ਼ੈਂਟ ਆਏ ਆ, ਅਸੀਂ ਉਹਨਾਂ ਦੇ ਆਪਰੇਟ ਕੀਤੇ ਹੈ। ਉਹ ਵਧੀਆ ਬਿਲਕੁਲ ਤਿਆਰ ਹੋ ਕੇ ਗਏ ਹੈ। ਅਗਰ ਜੇ ਬਿਲਕੁਲ ਇੱਕ ਵਾਰੀ ਬੰਨ ਪੈ ਜੇ, ਇੱਕ ਵਾਰੀ ਬਾਥਰੂਮ ਦੀ ਦਿੱਕਤ ਆ ਜੇ, ਉਹ ਫਿਰ ਸਹੀ ਹੋਣਾ ਮੁਸ਼ਕਿਲ ਹੈ। ਲੇਕਿਨ ਟਾਈਮ ਤੋਂ ਪਹਿਲਾਂ, ਇਹ ਕਮਜ਼ੋਰੀ ਬਣਨ ਤੋਂ ਪਹਿਲਾਂ ਅਗਰ ਉਹ ਮਰੀਜ਼ ਆ ਜੇ ਤੇ ਉਹਨਾਂ ਦਾ ਸਹੀ ਆਪਰੇਸ਼ਨ ਹੋ ਜੇ, ਤਾਂ ਇਹ ਪ੍ਰੋਬਲਮਸ ਆਉਂਦੀਆਂ ਹੀ ਨਹੀਂ।
ਤੇ ਦੂਸਰੀ ਪ੍ਰੋਬਲਮ ਆ ਗਈ ਸਿਰ ਦੀ ਸੱਟ ਦੀ, ਬਾਈਕ ਤੇ ਜਾਂਦੇ ਜਾਂ ਕਿਤੇ ਸਿਰ ਸੱਟ ਵੱਜੀ ਜਾਂ ਘਰ ਡਿੱਗ ਪਏ ਜੀ, ਉਹਦਾ ਇਲਾਜ ਵੀ ਦੱਸਿਆ ਜੀ, ਮਤਲਬ ਕਿ ਅੰਦਰ ਖੂਨ ਡਿੱਗਦਾ, ਉਹ ਆਪਣੇ ਕੋਲੇ ਕਾਹਦਾ ਕਾਹਦਾ ਇਲਾਜ ਉਹ ਚੀਜ਼ ਦਾ ਸਰ?
ਦੇਖੋ, ਸਿਰ ਦੀ ਸੱਟ ਆਪਣੀ ਜਨਰਲੀ ਅੱਜ ਕੱਲ੍ਹ ਰੋਡ ਸਾਈਡ ਐਕਸੀਡੈਂਟ ਇੰਨੇ ਜ਼ਿਆਦਾ ਹੁੰਦੇ ਹੈ। ਜੀ। ਤਾਂ ਸਿਰ ਦੀ ਸੱਟ ਹੁੰਦੀ ਹੈ ਜਨਰਲੀ, ਹਰ ਐਕਸੀਡੈਂਟ 'ਚ ਕੁਛ ਨਾ ਕੁਛ ਪਾਰਟ ਸਿਰ ਦਾ ਹੁੰਦਾ ਹੈ। ਉਸ 'ਚ ਮਰੀਜ਼ ਕਈ ਵਾਰ ਬਿਲਕੁਲ ਸਹੀ ਵੀ ਹੁੰਦੇ ਆ ਤਾਂ ਉਹਨਾਂ ਨੂੰ ਦੌਰੇ ਪੈਣ ਲੱਗ ਜਾਂਦੇ ਹੈ। ਜੀ। ਠੀਕ ਹੈ, ਤਾਂ ਉਹਨਾਂ ਦਾ ਪ੍ਰੋਪਰ ਇਲਾਜ ਹੋਣਾ ਜ਼ਰੂਰੀ ਹੈ। ਜੀ। ਅਗਰ ਸਿਰ 'ਚ ਸੱਟ ਵੱਜੇ ਬਾਅਦ ਸਿਰ ਦੇ ਅੰਦਰ ਬਲੀਡਿੰਗ ਹੋ ਜੇ, ਸਿਰ ਦੀ ਹੱਡੀ ਟੁੱਟ ਕੇ ਸਿਰ 'ਚ ਅੰਦਰ ਚਲੀ ਜੇ, ਜੀ, ਹੈ ਨਾ, ਜਾਂ ਫਿਰ ਕਈ ਵਾਰ ਕੀ ਹੁੰਦਾ ਕਿ ਸਿਰ ਦਾ ਪਾਣੀ ਵਗਣ ਲੱਗ ਜਾਂਦਾ, ਨੱਕ ਥਾਣੀ ਬਾਹਰ ਆਉਣ ਲੱਗ ਜਾਂਦਾ, ਉਹਨਾਂ ਕੇਸ 'ਚ ਸਰਜਰੀ ਦੀ ਲੋੜ ਪੈਂਦੀ ਹੈ। ਜੀ। ਉਹ ਆਪਾਂ ਸਾਰੀ ਹਰ ਟਾਈਪ ਦੀ ਸਰਜਰੀ ਇੱਥੇ ਕਰ ਰਹੇ ਹਾਂ। ਜੀ। ਇਸ 'ਚ ਬੜਾ ਕਰੂਸ਼ੀਅਲ ਟਾਈਮ ਪੀਰੀਅਡ ਹੁੰਦਾ ਹੈ ਕਿ ਉਹ ਦਾਬ ਕਿੰਨੇ ਟਾਈਮ ਤੱਕ ਬਣਿਆ ਰਹਿੰਦਾ ਹੈ। ਜੀ। ਅਗਰ ਉਹ ਦਾਬ ਲੰਬੇ ਟਾਈਮ ਤੱਕ ਬਣਿਆ ਰਵੇ, ਸਿਰ ਦਾ ਪ੍ਰੈਸ਼ਰ ਵਧਿਆ ਰਵੇ, ਤਾਂ ਉਹ ਨਸਾਂ ਬੰਦ ਹੋਣ ਲੱਗ ਜਾਂਦੀਆਂ ਸਿਰ ਦੀਆਂ। ਜੀ। ਜਿਵੇਂ ਅਧਰੰਗ 'ਚ ਹੁੰਦਾ ਹੈ। ਲੇਕਿਨ ਅਗਰ ਉਹ ਵਿਦਇਨ ਟਾਈਮ ਆਪਾਂ ਉਸ ਨੂੰ ਆਪਰੇਟ ਕਰ ਲਈਏ, ਉਹ ਦਾਬ ਹਟਾ ਦਈਏ, ਤਾਂ ਇਹ ਸਾਰੀ ਦਿੱਕਤਾਂ ਆਉਂਦੀਆਂ ਨਹੀਂ ਹੈ।
ਸਿਰ ਦੀ ਸੱਟ ਦਾ ਇਲਾਜ ਕਿਸ ਹੱਦ ਤੱਕ ਆ, ਮਤਲਬ ਕਿੰਨਾ ਕੁ ਇਲਾਜ ਹੈ ਜੀ ਉਰੇ, ਜੇ ਫੁੱਲੀ
ਸਿਰ ਦੀ ਸੱਟ ਦਾ ਸਾਰੇ ਦਾ ਇਲਾਜ ਹੈ ਜੀ। ਜੀ। ਸਾਡੇ ਕੋਲ ਮਰੀਜ਼ ਆਏ ਹੈ ਜਿਹੜੇ ਅੱਖਾਂ ਈਵਨ ਅਸੀਂ ਆਪਰੇਟ ਕੀਤੇ ਹੈ, ਬਿਲਕੁਲ ਹੱਥ ਦੀ ਹਲਕੀ ਜਿਹੀ ਮੂਵਮੈਂਟ ਸੀ। ਜੀ। ਤੇ ਮਰੀਜ਼ ਉਹ ਚੱਲ ਕੇ ਗਿਆ ਇੱਥੋਂ ਵਧੀਆ।
ਮਤਲਬ ਕਿ ਇੱਦਾਂ ਲੱਗਦਾ ਸੀ ਵੀ ਜਮਾਂ ਗਿਆ।
ਜਮਾਂ ਗਿਆ ਜੀ। ਜੀ। ਬਿਲਕੁਲ।
ਉਹ ਠੀਕ ਹੋ ਗਿਆ।
ਉਹ ਬਿਲਕੁਲ ਠੀਕ ਹੋ ਕੇ ਗਏ। ਸਿਰ 'ਚ ਕਈ ਪੇਸ਼ੈਂਟ ਦਾ ਹੁੰਦਾ ਹੈ ਕਿ ਸਿਰ 'ਚ ਬਲੀਡਿੰਗ ਹੋ ਗਈ। ਜੀ। ਬੀਪੀ ਵਧਣ ਦੇ ਕਾਰਨ ਸਿਰ ਦੇ ਅੰਦਰ ਬਲੱਡ ਇਕੱਠਾ ਹੋ ਗਿਆ। ਤਾਂ ਉਹਦਾ ਵੀ ਆਪਣੇ ਕੋਲ ਇੱਥੇ ਪੂਰਾ ਇਲਾਜ ਹੈ। ਉਹ ਬਲੱਡ ਆਪਾਂ ਕੱਢ ਸਕਦੇ ਹਾਂ, ਉੱਥੋਂ ਦੀ ਪ੍ਰੈਸ਼ਰ ਹਟਾ ਸਕਦੇ ਹਾਂ। ਜੀ। ਉਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ।
ਰੀੜ੍ਹ ਦੀ ਹੱਡੀ ਦੇ ਵੀ ਪ੍ਰੋਪਰ ਇਲਾਜ ਨੇ ਸ਼ੁਰੂ ਤੋਂ ਲੈ ਕੇ ਹਰ ਤੱਕ, ਐਂਡ ਤੱਕ ਜੀ?
ਹਾਂਜੀ।
ਜੇ ਕੋਈ ਵੀ ਪ੍ਰੋਬਲਮ ਹੋਵੇ।
ਕੋਈ ਵੀ ਪ੍ਰੋਬਲਮ ਹੋਵੇ। ਜਨਰਲੀ ਅਸੀਂ ਹੁਣੀ ਇੱਕ ਪੇਸ਼ੈਂਟ ਸੀ ਬਾਬਾ ਜੀ, ਉਹਨਾਂ ਦਾ ਆਪਰੇਟ ਕੀਤਾ ਹੈ। ਸਾਡਾ ਇੱਥੇ ਸਰਜਰੀ ਦਾ ਖਰਚਾ ਉਹਨਾਂ ਦਾ ਮਤਲਬ 70 ਕੁ ਹਜ਼ਾਰ ਦਾ ਪਿਆ ਹੈ। ਜੀ। ਅਸੀਂ ਦੋ ਪਾਸੋਂ ਦੀ ਆਪਰੇਟ ਕੀਤਾ ਉਹਨੂੰ, ਅੱਗੋਂ ਦੀ ਵੀ, ਪਿੱਛੋਂ ਦੀ ਵੀ। ਜੀ। ਤੇ ਬਾਹਰ ਤੁਸੀਂ ਉਹਦਾ ਖਰਚਾ ਘੱਟੋ ਘੱਟ ਮੰਨ ਕੇ ਚੱਲੋ ਕਿ 1.25 ਤੋਂ 1.5 ਲੱਖ ਦਾ ਹੈ।
ਜੀ, ਉਹ ਪ੍ਰੋਪਰ ਸਾਰਾ ਇਲਾਜ ਉਹਦਾ ਹੋ ਗਿਆ ਉਹਨਾਂ ਦਾ?
ਪ੍ਰੋਪਰ, ਉਹ ਬਿਲਕੁਲ ਸਹੀ ਨੇ।
ਤੁਹਾਡਾ ਐਕਸਪੀਰੀਅੰਸ ਕਿੰਨਾ ਡਾਕਟਰ ਸਾਹਿਬ ਇਹਦੇ ਵਿੱਚ ਜੀ?
ਐਕਸਪੀਰੀਅੰਸ ਤਾਂ ਮੇਰਾ ਹਾਲੇ ਇਸ 'ਚ 2 ਸਾਲਾਂ ਦਾ ਜੀ। ਜੀ। ਇਸ ਤੋਂ ਪਹਿਲਾਂ ਮੈਂ 3 ਸਾਲ DMC 'ਚ SCG ਦਾ ਸਪੈਸ਼ਲਾਈਜੇਸ਼ਨ ਕੀਤਾ ਹੈ। ਜੀ। ਉਸ ਤੋਂ ਬਾਅਦ 2 ਸਾਲ ਹੋਰ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ।
ਤੇ ਡਾਕਟਰ ਸਾਹਿਬ ਜੀ, ਮਤਲਬ ਹੋਰ ਕੀ ਕਹਿਣਾ ਚਾਹੁੰਦੇ ਆਡੀਅੰਸ ਨੂੰ, ਇਹਨਾਂ ਨੂੰ, ਦਰਸ਼ਕਾਂ ਨੂੰ?
ਦੇਖੋ, ਆਹੀ ਹੈ ਜੀ, ਜਿਹੜੀ ਪਹਿਲਾਂ ਲੋਕ ਚੀਜ਼ਾਂ ਤੋਂ ਡਰਦੇ ਸੀ ਕਿ ਢੂਈ ਦਾ ਆਪਰੇਸ਼ਨ ਨਹੀਂ ਕਰਾਉਣਾ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਹੀਂ ਕਰਾਉਣਾ, ਉਹ ਅੱਜ ਕੱਲ੍ਹ ਅਗਰ ਉਸ 'ਚ ਜ਼ਰੂਰਤ ਹੈ ਤਾਂ ਉਹ ਟਾਈਮ ਰਹਿੰਦੇ ਕਰਾਉਣਾ ਚਾਹੀਏ, ਉਸ 'ਚ ਕੋਈ ਡਰਨਾ ਨਹੀਂ ਚਾਹੀਦਾ ਤੇ ਬਹੁਤ ਵਧੀਆ ਰਿਜ਼ਲਟ ਉਹਨਾਂ ਦੇ ਮਿਲਦੇ ਹੈ। ਜੀ। ਠੀਕ ਹੈ ਜੀ। ਨਹੀਂ ਤਾਂ ਜੇ ਉਹ ਲੰਬੇ ਟਾਈਮ ਤੱਕ ਪਏ ਰਹਿੰਦੇ ਆ ਤਾਂ ਮਰੀਜ਼ ਦਾ ਚੱਲਣਾ ਫਿਰਨਾ ਬੰਦ ਹੋ ਜਾਂਦਾ ਹੈ, ਮਰੀਜ਼ ਬੈੱਡ 'ਤੇ ਵੀ ਆ ਜਾਂਦਾ ਹੈ, ਲੈਟਰਿਨ ਪਿਸ਼ਾਬ ਦੀ ਵੀ ਦਿੱਕਤ ਆਉਂਦੀ ਹੈ।
ਐਵੇਂ ਸਿਰ ਦਾ ਆਪਰੇਸ਼ਨ ਹੈ, ਸਿਰ ਦੇ ਆਪਰੇਸ਼ਨ ਵੀ ਲੋਕ ਬੜੀ ਡਰ ਡਰ ਕੇ ਕਰਾਉਂਦੇ ਆ।
ਅਣਗਹਿਲੀ ਕਰਦੇ ਨੇ।
ਹਾਂਜੀ, ਕਿੰਨੀ ਵੀ ਸੱਟ ਹੋਵੇ, ਮਰੀਜ਼ ਕਿੰਨਾ ਵੀ ਸੀਰੀਅਸ ਹੋਵੇ, ਅਗਰ ਟਾਈਮ ਰਹਿੰਦੇ ਉਹ ਹਸਪੀਟਲ 'ਚ ਪਹੁੰਚ ਜੇ, ਉਸ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਹੈ। ਆਪਾਂ ਇੱਥੇ ਜੋ ਵੀ ਬ੍ਰੇਨ ਸਰਜਰੀ ਕੀਤੀ ਹੈ, ਸਭ ਦਾ ਰਿਜ਼ਲਟ ਆਪ ਨੂੰ ਬਹੁਤ ਵਧੀਆ ਮਿਲਿਆ। ਟਾਈਮ ਮੈਟਰ ਕਰਦਾ ਹੈ। ਇੱਥੋਂ ਦੀ ਆਪਾਂ ਕਿਸੇ ਹੋਰ ਵੱਡੇ ਸੈਂਟਰ ਤੇ ਜਾਂਦੇ ਹਾਂ, ਵੱਡੇ ਸ਼ਹਿਰ ਜਾਂਦੇ ਹਾਂ, ਉਹ ਕਰੂਸ਼ੀਅਲ ਟਾਈਮ ਜਿਹੜਾ ਹੁੰਦਾ ਉਹ ਨਿਕਲ ਜਾਂਦਾ ਹੈ। ਉਹ ਟਾਈਮ ਹੀ ਨਹੀਂ ਬਚਦਾ ਪੇਸ਼ੈਂਟ ਨੂੰ, ਉਸ 'ਚ ਰਿਜ਼ਲਟਸ ਹੋਰ ਆਪਣੇ ਖਰਾਬ ਹੁੰਦੇ ਜਾਂਦੇ ਆ, ਲੇਟ ਹੋ ਜਾਂਦੇ ਆ।
ਲੇਟ ਹੋ ਜਾਂਦਾ ਕਹਿ ਸਕਦੇ। ਲੈ ਵੀ ਸੱਜਣੋ, ਸਿਰ ਦੀ ਕੋਈ ਵੀ ਸੱਟ ਤੇ ਰੀੜ੍ਹ ਦੀ ਹੱਡੀ ਦੀ ਸੱਟ ਹੋਵੇ ਤਾਂ ਇਸ ਡਾਕਟਰ ਸਾਹਿਬ ਨੂੰ ਬਰਨਾਲੇ 'ਚ ਮਿਲ ਸਕਦੇ ਹੋ, ਸਹੀ ਗਾਈਡੈਂਸ ਮਿਲੂਗੀ ਇਹਦੀ। ਇਹਦੇ ਉੱਤੇ ਡਾਕਟਰ ਸਾਹਿਬ, ਮੰਨ ਲਓ ਕਈ ਵਾਰੀ ਆਪਰੇਸ਼ਨ ਦੀ ਨਹੀਂ ਵੀ ਲੋੜ ਪਈ ਤਾਂ ਉਹਨੂੰ ਸਹੀ ਦੱਸ ਦੋਗੇ ਜੀ ਤੁਸੀਂ?
ਬਿਲਕੁਲ ਜੀ।
ਜੀ।
ਪਹਿਲੀ ਕੋਸ਼ਿਸ਼ ਸਾਡੀ ਆਹੀ ਰਹਿੰਦੀ ਹੈ, ਜੇ ਆਪਰੇਸ਼ਨ ਦੀ ਲੋੜ ਨਹੀਂ, ਦਵਾਈਆਂ ਨਾਲ ਪੇਸ਼ੈਂਟ ਨੂੰ ਸਹੀ ਕੀਤਾ ਜਾ ਸਕੇ ਤਾਂ ਉਹ ਦਵਾਈਆਂ ਨਾਲ ਹੀ ਠੀਕ ਹੋਵੇ। ਪੇਸ਼ੈਂਟ ਨੂੰ ਸਰਜਰੀ ਇੱਕ ਲਾਸਟ ਆਪਸ਼ਨ ਹੁੰਦਾ ਜੀ ਤੇ ਬੜਾ ਕਰੂਸ਼ੀਅਲ ਆਪਸ਼ਨ ਹੁੰਦਾ ਹੈ। ਕਈ ਵਿਦਇਨ ਟਾਈਮ ਪੇਸ਼ੈਂਟ ਪਹੁੰਚ ਜੇ ਤੇ ਉਹਨੂੰ ਸਰਜਰੀ ਦੀ ਲੋੜ ਹੈ ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ ਜੀ। ਇਹ ਅਸੀਂ ਕਹਿ ਸਕਦੇ ਹਾਂ।
ਟੈਸਟ, ਦਵਾਈਆਂ ਤੇ ਆਪਰੇਸ਼ਨ ਦਾ ਖਰਚਾ ਵੀ ਘੱਟ ਹੋਊ ਜੀ, ਹੈ ਨਾ?
ਹਾਂਜੀ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸ਼ੁਕਰੀਆ ਜੀ।
Thank you.